ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ Malkeet Deol ਹਾਜ਼ਰ ਹਾਂ ਲੈ ਕੇ ਇੱਕ ਹੋਰ ਵੀਡੀਓ। ਅੱਜ ਆਪਾਂ ਡਿਸਕਸ ਕਰਾਂਗੇ ਕਿ ਮੈਂ ਆਪਣੀ ਪ੍ਰੋਫੈਸ਼ਨਲ life ਤੇ ਜਿਹੜੀ ਮੇਰੀ ਪਰਸਨਲ life ਆ, ਨਿੱਜੀ ਜ਼ਿੰਦਗੀ, ਉਹਨੂੰ ਕਿੱਦਾਂ ਬੈਲੈਂਸ ਕਰਕੇ ਰੱਖਦੀ ਹਾਂ। ਅਸਲ ਦੇ ਵਿੱਚ ਮੈਨੂੰ ਜ਼ਿਆਦਾ ਜੱਦੋ-ਜਹਿਦ ਨਹੀਂ ਕਰਨੀ ਪਈ ਇਹਦੇ ਮਾ ਇਸ ਮਾਮਲੇ ਦੇ ਵਿੱਚ। ਬੇਸ਼ੱਕ ਮੇਰੇ ਦੋ ਬੇਟੀਆਂ ਵਾਂ, ਛੋਟੀਆਂ ਵਾਂ, ਪਰ ਮੈਂ ਹਮੇਸ਼ਾ ਤੋਂ ਮੇਰੀ ਆਦਤ ਸੀਗੀ ਕਿ ਸਵੇਰੇ ਸਾਢੇ ਤਿੰਨ ਵਜੇ ਮੈਂ ਉੱਠ ਜਾਂਦੀ ਹਾਂ ਅਤੇ ਉਹਨਾਂ ਦੇ ਉੱਠਣ ਤੋਂ ਪਹਿਲਾਂ ਹੀ ਮੈਂ ਕਾਫੀ ਆਪਣਾ ਜਿਹੜਾ ਕੰਮ ਆ ਉਹਨੂੰ ਯਾਨੀ ਕਿ ਡਨ ਕਰ ਲੈਂਦੀ ਸਾਂ। ਸਭ ਤੋਂ ਉੱਠਣ ਤੋਂ ਪਹਿਲਾਂ ਤਾਂ ਯਾਨੀ ਕਿ ਚਾਹ ਬਣਾ ਕੇ ਪੀ ਲਈਦੀ ਆ ਅਤੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਵਾਹਿਗੁਰੂ ਵਾਹਿਗੁਰੂ ਕਰਕੇ, ਥੋੜ੍ਹਾ ਜਿਹਾ ਮੈਡੀਟੇਸ਼ਨ ਕਰਕੇ ਅਤੇ ਆਪਣੇ ਆਪ ਨੂੰ ਟਾਈਮ ਦੇਈਦਾ ਹੈ ਕਿ ਇਹ ਸੋਚਣ ਦਾ ਅੱਜ ਵਾਲਾ ਜਿਹੜਾ ਦਿਨ ਆ ਉਹ ਸਟੈਪ ਬਾਈ ਸਟੈਪ ਕਿੱਦਾਂ ਆਪਣਾ ਲੰਘਣਾ ਹੈ, ਕਿ ਕੀ ਕੀ ਕੰਮ ਆ ਜਿਹੜੇ ਕਿ ਆਪਾਂ ਕਰਨੇ ਆ। ਸਵੇਰ ਦਾ ਟਾਈਮ ਹੁੰਦਾ ਹੈ ਕਿ ਉਸ ਟਾਈਮ ਬੱਚਿਆਂ ਨੇ ਵੀ ਸਕੂਲ ਜਾਣਾ ਹੁੰਦਾ, ਪਹਿਲ ਉਹਨਾਂ ਨੂੰ ਦੇਈਦੀ ਆ ਅਤੇ ਉਹਨਾਂ ਦੇ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰੀਦਾ ਹੈ ਤਾਂ ਕਿ ਆਪਣੇ ਮਨ 'ਤੇ ਵੀ ਕੋਈ ਬੋਝ ਨਾ ਰਹੇ ਕਿ ਬੱਚੇ ਅੱਜ ਥੋੜ੍ਹਾ ਜਿਹਾ ਚਿੜਚਿੜੇ ਹੋ ਕੇ ਗਏ ਆ, ਇਹੋ ਜਿਹੀ ਕੋਈ ਸੋਚ ਮੇਰੇ ਵੀ ਦਿਮਾਗ 'ਤੇ ਨਾ ਰਹੇ ਅਤੇ ਉਹ ਵੀ ਖੁਸ਼ੀ ਖੁਸ਼ੀ ਜਾਣ ਅਤੇ ਆਪਣਾ ਉੱਥੇ ਸਕੂਲ ਆ ਵਧੀਆ ਤਰੀਕੇ ਨਾਲ ਥੋੜ੍ਹਾ ਆਪਣੀ ਪਰਫਾਰਮੈਂਸ ਕਰਨ। ਅਤੇ ਉਹ ਤੋਂ ਬਾਅਦ 'ਚ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੈਚਰਡੇ ਸੰਡੇ ਨੂੰ, ਕਿਉਂਕਿ ਥੋੜ੍ਹਾ ਜਿਹਾ ਕੰਮ ਜਦੋਂ ਕਰਨਾ ਪੈ ਜਾਂਦਾ ਕਿਸੇ ਵੇਲੇ ਸੈਚਰਡੇ ਸੰਡੇ ਨੂੰ ਕਿਸੇ ਦਾ ਫੋਨ ਕਾਲ ਅਟੈਂਡ ਜਾਂ ਕਿਸੇ ਦੀ ਹੈਲਪ ਕਰਨੀ ਪੈਂਦੀ ਆ, ਅਤੇ ਉਹ ਥੋੜ੍ਹੀ ਜਿਹੀ ਮੈਂ ਐਡਜਸਟਮੈਂਟ ਇਸ ਤਰੀਕੇ ਨਾਲ ਕੀਤੀ ਕਿ ਥੋੜ੍ਹੀ ਬੱਚਿਆਂ ਨਾਲ ਕਰਨੀ ਹੁੰਦੀ ਆ ਉਹ ਵਾਲਾ ਟਾਈਮ, ਅਤੇ ਬੱਚਿਆਂ ਨੂੰ ਜਿਹੜਾ ਵਾ ਮੈਂ ਉਹ ਫੋਨ 'ਤੇ ਬਿਲਕੁਲ ਨਹੀਂ ਵੇਖਦੇ ਕਿਉਂਕਿ ਉਹਨਾਂ ਨੂੰ ਆਦਤ ਨਹੀਂ ਪਈ। ਪਰ ਜਦੋਂ ਮੈਨੂੰ ਪਤਾ ਹੁੰਦਾ ਕਿ ਇਸ ਟਾਈਮ ਮੈਨੂੰ ਥੋੜ੍ਹਾ ਜਿਹਾ ਕੰਮ ਕਰਨਾ ਪੈਣਾ, ਮੈਂ ਜਿਹੜੇ ਉਹਨਾਂ ਦੇ ਫੇਵਰੇਟ ਜਿਹੜੇ ਹੈਗਾ ਉਹ ਟੀ ਵੀ ਦੇ ਪ੍ਰੋਗਰਾਮ ਉਹਨਾਂ ਨੂੰ ਉਦੋਂ ਹੀ ਲਾ ਕੇ ਦਿੰਦੀ ਹਾਂ ਜਦੋਂ ਕਿ ਮੈਂ ਕੋਈ ਆਪਣਾ ਘੰਟਾ ਕੁ ਕੰਮ ਕਰਨਾ ਹੁੰਦਾ, ਉਦੋਂ ਉਹਨਾਂ ਨੂੰ ਉਹਦਾ ਫੇਵਰੇਟ ਲਾਉਂਦੀ ਹਾਂ, ਉਹ ਵੀ ਆਰਾਮ ਨਾਲ ਆਪਣਾ ਟੀ ਵੀ ਵੇਖਦੇ ਆ ਉਸ ਟਾਈਮ ਅਤੇ ਮੈਂ ਆਪਣਾ ਕੰਮ ਡਨ ਕਰਦੀ ਹਾਂ ਅਤੇ ਇੱਦਾਂ ਹੀ ਉਹ ਵੀ ਖੁਸ਼ ਅਤੇ ਮੈਂ ਵੀ ਖੁਸ਼। ਅਤੇ ਬਾਕੀ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਜਾਣੀ ਕਿ ਜਿਹੜਾ ਮੇਰਾ ਸਾਰਾ ਟਾਈਮ ਆ ਮੇਰੇ ਬੱਚਿਆਂ ਵਾਸਤੇ ਆ। ਉਹ ਤੋਂ ਚਾਰ ਵਜੇ ਤੋਂ ਬਾਅਦ 'ਚ ਮੈਂ ਕੰਮ ਨਹੀਂ ਕਰਦੀ। ਫੋਨ ਕਾਲ ਅਟੈਂਡ ਓਕੇ ਕਰ ਸਕਦੇ ਆ, ਪਰ ਕੋਈ ਹੋਰ ਕੰਮ ਬਿਜ਼ਨਸ ਦੇ ਰਿਗਾਰਡਿੰਗ ਨਹੀਂ ਕਰਦੀ ਹੈਗੀ, ਕਿਉਂਕਿ ਉਹ ਟਾਈਮ ਬੱਚਿਆਂ ਨਾਲ ਸਪੈਂਡ ਕਰਨਾ ਜ਼ਰੂਰੀ ਆ। ਉਹਨਾਂ ਬੱਚਿਆਂ ਨੂੰ ਹੌਲੀ ਹੌਲੀ ਆਪਾਂ ਜੇ ਸਿਖਾਵਾਂਗੇ ਤਾਂ ਹੀ ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਣੇ ਆਪ 'ਤੇ ਡਿਪੈਂਡ ਹੋਣਗੇ ਅਤੇ ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਕਈ ਵਾਰੀ ਹੁੰਦਾ ਕਿ ਆਪਾਂ ਨੂੰ ਪਲੈਨਿੰਗ ਇਸ ਟਾਈਮ ਕਰਨੀ ਪੈਂਦੀ ਆ ਫਿਊਚਰ ਦੇ ਵਾਸਤੇ, ਅਤੇ ਉਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਸਾਰਾ ਕੁਛ ਆ ਜੋ ਕਰ ਰਹੇ ਹਾਂ ਬੱਚਿਆਂ ਵਾਸਤੇ ਕਰ ਕਰ ਰਹੇ ਹਾਂ। ਜੇ ਅਰਨਿੰਗ ਹੋ ਰਹੀ ਆ ਤਾਂ ਬੱਚਿਆਂ ਵਾਸਤੇ ਹੋ ਰਹੀ ਆ, ਅਤੇ ਬੱਚਿਆਂ ਨੂੰ ਸਮਝਾਉਣਾ ਵੀ ਪਊਗਾ ਵੀ ਕਿੱਦਾਂ ਕਿੱਦਾਂ ਆਪਾਂ ਇਹ ਸਭ ਯੂਜ਼ ਕਰਨਾ ਹੈ ਤਾਂ ਕਿ ਉਹ ਵੀ ਅੱਗੇ ਜਾ ਕੇ ਆਪਣਾ ਜਿਹੜਾ ਵਾ ਵਧੀਆ life ਬਿਤਾ ਸਕਣ। ਅਤੇ ਇਹਦਾ ਸਾਰਾ ਕੁਛ ਥੋੜ੍ਹਾ ਜਿਹਾ ਮੇਲ ਜੋਲ ਜਿਹਾ ਰੱਖ ਕੇ ਥੋੜ੍ਹਾ ਜਿਹਾ ਚੱਲਿਆ ਜਾਂਦਾ ਵਾ। ਕੋਈ ਜ਼ਿਆਦਾ ਪਰੇਸ਼ਾਨੀ ਮੈਨੂੰ ਨਹੀਂ ਸੀ ਹੋਈ ਇਹਦੇ ਇਸ ਮਾਮਲੇ ਦੇ ਵਿੱਚ। ਅਤੇ ਬਾਕੀ ਜੋ ਰਹਿੰਦੀਆਂ ਵਾ ਗੱਲਾਂ, ਜਿਹੜੇ ਟਿਪਸ ਰਹਿ ਗਏ ਆ, ਉਹ ਆਪਾਂ ਅਗਲੀ ਵਾਰ ਡਿਸਕਸ ਕਰਾਂਗੇ ਅਤੇ ਟਾਈਮ ਮੈਨੇਜਮੈਂਟ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਕਿ ਇਹ ਕਿਉਂ ਜ਼ਰੂਰੀ ਹੈਗਾ ਏ ਆਪਣੇ ਬਿਜ਼ਨਸ ਦੇ ਵਿੱਚ। ਅਤੇ ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ, ਅਤੇ ਉਦੋਂ ਤੱਕ ਵਾਸਤੇ ਸਤਿ ਸ਼੍ਰੀ ਅਕਾਲ।